ਸਤਿ ਸ੍ਰੀ ਅਕਾਲ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਵਿਕਰਮ ਸਿੰਘ ਮਜੀਠੀਆ ਨੂੰ ਕਿਹਾ ਜਾ ਰਿਹਾ ਕਿ ਹੁਣ ਡਿਬਰੂਗਰ ਜੇਲ੍ਹ ਦੇ ਅੰਦਰ ਸ਼ਿਫਟ ਕਰ ਦਿੱਤਾ ਜਾਏਗਾ ਤੇ ਇਹ ਖਬਰ ਸੁਣ ਕੇ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਹੈ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਹੈ ਕਿਉਂਕਿ ਮੁੱਖ ਮੰਤਰੀ ਪੰਜਾਬ ਸਾਹਿਬ ਹੁਣ ਐਕਸ਼ਨ 'ਚ ਆ ਗਏ ਨੇ ਐਕਸ਼ਨ ਮੂਡ 'ਚ ਆ ਗਏ ਨੇ ਤੇ ਕੀ ਆ ਜਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸ਼ਿਫਟ ਕਰ ਦਿੱਤਾ ਜਾਏਗਾ ਕੀ ਮੁਕੰਮਲ ਡਿਟੇਲ ਆ ਪਾਏ ਦੀ ਵੀਡੀਓ ਚ ਜਾਣਿਆ ਸੋ ਪਹਿਲਾਂ ਚੱਲ ਕੇ ਦੇਖ ਲੈਣਾ ਇਸ ਦੀ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਬਹੁਤ ਵੱਡੀ ਖਬਰ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੂਰੇ ਪੰਜਾਬ ਦੇ ਲੋਕਾਂ ਦੇ ਤੁਹਾਡੇ ਯਾਦ ਹੋਣਾ ਮੈਂ ਤੁਹਾਨੂੰ ਇੱਕ ਵੀਡੀਓ ਵੀ ਸੁਣਾਉਣ ਜਾ ਰਿਹਾ ਕਹਿੰਦੇ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਬਾਹਰ ਵੱਡੀ ਚਰਚਾ ਦੇ ਵਿੱਚ ਇਹ ਗੱਲ ਆਈ ਸੀ ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਜੇਕਰ ਹਰਮਨ ਸਿੰਘ ਨੇ ਜੀ ਠੀਏ ਨੂੰ ਸ਼ਰਟ ਕਰ ਦੇਣਾ ਚਾਹੀਦਾ। ਆਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਜੀ ਹੁਣ ਉਹ ਰੋਲ ਲਾ ਗਏ ਨੇ। ਕਿਉਂ ਲਾ ਗਏ ਨੇ? ਇਹ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਆਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਇਹਨੇ ਮੁੱਛਾਂ ਚੜਾ ਕੇ ਕਿਹਾ ਸੀ ਕਿ ਨਾ ਚੱਲਿਆ ਮਜੀਠੀਆ। ਦਰਾਂ ਸਾਲ ਦੇ ਵਿੱਚ ਉਸੇ ਗੱਲ ਦਾ ਰੌਲਾ ਅੱਜ ਤੱਕ ਫੇਰ ਪੈ ਗਿਆ। ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਵਿਕਰਮ ਸਿੰਘ ਮਜੀਠੀਆ ਬਾਰੇ ਕੀ ਕਿਹਾ ਔਰ ਦੂਜੇ ਪਾਸੇ ਇੱਕ ਬਿਆਨ ਵਿਕਰਮ ਸਿੰਘ ਮਜੀਠੀਆ ਦਾ ਵੀ ਤੁਹਾਨੂੰ ਸੁਣਾਵਾਂਗੇ ਜਿਹੜੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਉਸ ਦਿਨ ਤਹਿਲਕਾ ਮੱਚਿਆ ਸੀ ਯਾਨੀ ਖਬਰ ਪੁਰਾਣੀ ਆ ਪਰ ਉਸੇ ਗੱਲ ਦੀ ਵਜ੍ਹਾ ਦੇ ਨਾਲ ਪੰਜਾਬ ਦੀਆਂ ਮਾਂਵਾਂ ਪੰਜਾਬ ਦੇ ਲੋਕ ਪੰਜਾਬ ਦੀਆਂ ਭੈਣਾਂ ਯਾਨੀ ਚਿੱਟੇ ਦੇ ਨਾਲ ਜਿਹੜੇ ਪੀੜਤ ਲੋਕ ਸੀ ਉਹਨਾਂ ਲੋਕਾਂ ਨੇ ਬਹੁਤ ਵੱਡਾ ਰੌਲਾ ਪਾਇਆ ਸੀ ਬਿਕਰਮ ਸਿੰਘ ਮਜੀਠੀਆ ਕਰਕੇ ਕਹਿੰਦੇ ਦੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹਨੂੰ ਰਿਵਰਨਡ ਦੇ ਵਿੱਚ ਭੇਜੋ ਪਰ ਅੱਜ ਵੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਫੇਰ ਤੋਂ ਤਹਲਕਾ ਮਚ ਗਿਆ ਯਾਨੀ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਇਹਨਾਂ ਬਾਰੇ ਪੰਜਾਬ ਦਾ ਮੁੱਖ ਮੰਤਰੀ ਵੀ ਕਹਿੰਦਾ ਔਰ ਇੱਕ ਬਿਆਨ ਉਸੇ ਬਿਕਰਮ ਸਿੰਘ ਮਜੀਠੀਆ ਦਾ ਜੀਵੇ ਪੰਜਾਬ ਦੇ ਮਾਵਾ ਨੂੰ ਅੱਜ ਤੱਕ ਰਵਾਇਆ ਹੋਇਆ ਤੇ ਅੱਜ ਤੱਕ ਪੰਜਾਬ ਦੇ ਲੋਕ ਇਹੀ ਗੱਲ ਕਹਿ ਰਹੇ ਨੇ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਧਰਤੀ ਤੇ ਨਾ ਰੱਖੋ ਇਹਨੂੰ ਦੂਗੂ ਵਾਰ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ ਪਰ ਅੱਜ ਉਹ ਸ਼ਿਫਟ ਹੁੰਦੇ ਨੇ ਜਾਂ ਨਹੀਂ ਹੁੰਦੇ ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਔਰ ਮੁੱਖ ਮੰਤਰੀ ਭਵਨ ਸਿੰਘ ਮਾਨ ਸੀਮਾ ਮਾ ਨੇ ਨਵਜੋਤ ਸਿੰਘ ਸਿੱਧੂ ਤੇ ਵਿਕਰਮ ਮਜੀਠੀਆ ਨੂੰ ਕੀ ਕਿਹਾ ਸੀ ਔਰ ਵਿਕਰਮ ਮਜੀਠੀਆ ਦਾ ਬਿਆਨ ਜਿਹੜੇ ਬਿਆਨ ਨੇ ਵਿਕਰਮ ਸਿੰਘ ਮਜੀਠੀਆ ਨੇ ਚੇਲ ਕਰਵਾਈ ਸੀ ਉਹ ਵੀ ਅੱਜ ਤੁਹਾਨੂੰ ਦੁਬਾਰਾ ਮੈਂ ਸੁਣਾਉਣ ਜਾ ਰਿਹਾ ਉਹ ਵਿਅੰਕੜੇ ਬੜੇ ਮਜ਼ਬੂਤ ਨੇ ਤੁਸੀਂ ਇਸ ਗੱਲ ਨੂੰ ਮੰਨੋਗੇ ਸੁਣੋ ਉਹ ਤੂੰ ਰਾ ਘੋੜਾ ਮਾਲਾ ਤੂੰ ਸਾੜਾ ਉਹ ਤੂੰ ਲੰਬੂ ਏ ਭਰਾ ਸਾਹ ਚ ਲੜਾਈ ਹੋ ਗਈ ਮੈਂ ਤੈਨੂੰ ਦੇਖਣਾ ਉਹਦੋਂ ਆ ਕੇ ਕਿਹਾ ਚਲ ਆ ਜਾ ਹੁਣ ਉੱਠ ਜੱਫੀ ਪਾਈਏ ਦਾ ਮੂਰ ਉਹ ਵੀ ਬਿਸ਼ਰਮ ਸੀ ਕੱਪੜੇ ਝਾੜ ਕੇ ਉਹ ਵੀ ਆ ਗਿਆ ਕਾਰਨ ਕੀ ਸੀ ਕੰਨ ਚ ਕੀ ਕਿਹਾ ਕਹਿੰਦਾ ਹੁਣ ਦੋਨੇ ਹਾਰ ਕੇ ਜੱਫੀ ਪਾ ਲੋਗਾ ਕੋਲ ਹੈ ਇੱਕ ਬਟਨ ਨਾਲ ਦੋਨੇ ਹਰਾਏ ਨੇ ਉਹ ਜੀਵਨ ਜੋਤ ਕੌਰ ਨੇ ਇੱਕ ਬਟਨ ਤੇ ਪਿਆ ਦੋ ਮਾਂਜੇ ਗਏ ਨੇ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਦਾ ਉਹ ਬਿਆਨ ਜਿਹੜੇ ਬਿਆਨ ਨੇ ਪੂਰੇ ਪੰਜਾਬ ਭਰ ਦੇ ਅੰਦਰ ਇੱਕ ਐਸੀ ਪੀੜਾ ਖੜੀ ਕਰ ਦਿੱਤੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਸਾਂਝੀ ਦੇ ਵਿੱਚ ਆਏ ਸੀ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਚੰਗਾ ਕੀਤਾ ਕਿ ਬਾਦਰਾ ਨੇ ਉੱਤੇ ਇਹਨਾਂ ਮਜੂਰੀਆਂ ਦੇ ਉੱਤੇ ਐਕਸ਼ਨ ਕਰ ਦਿੱਤਾ ਪਰ ਬਿਕਰਮ ਸਿੰਘ ਮਜੂਰੀਆਂ ਦਾ ਉਹ ਬਿਆਨ ਸੁਣਾਉਣ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਿਹਾ ਜਿਹੜੀ ਬਗਰੂਵੜ ਨੂੰ ਲੈ ਕੇ ਹੈ ਸੁਣੋ ਹਾਲ ਦੇਖ ਲਓ ਜੀ ਮੇਰੇ ਭਾਈ ਨੂੰ ਸੱਹੇ ਮਾਰੀਆ ਪੁਲਿਸ ਨੇ ਐਸੋ ਦੀ ਬਲੋਗੇ ਉਹ ਜੇ ਮੈਨੂੰ ਲੈ ਕਿੰਨੇ ਆ ਰਿਹਾ ਗੱਜਰੇ ਹਾਲ ਦੇਖ ਲਓ ਜੀ ਆ ਮੈਂ ਦਿਖਾਉਂਦਾ ਜਿਹਾ ਹਾਲ ਹੈ ਤਾਂ ਸੋਨੇ ਪੰਜਾਬ ਵਾਲੇ ਵਿਕਰਮ ਸਿੰਘ ਮਜੀਠੀਆ ਆਪਣੀ ਘਰਵਾਲੀ ਕਰਕੇ ਸਿਰਫ ਇੱਕ ਗੱਲ ਕਹਿ ਰਹੇ ਸੀ ਕਹਿੰਦੇ ਮੇਰੀ ਘਰਵਾਲੀ ਨੂੰ ਪੁੱਸ ਤੱਕੇ ਮਾਰ ਰਹੀ ਆ ਪਰ ਹੁਣ ਗਿਆਨੀ ਵੀ ਆ ਗਏ ਨੇ ਕਿ ਭਾਈ ਵਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੀਆਂ ਮਾਵਾਂ ਨੂੰ ਬਿਲਕੁਲ ਸੱਚ ਆ ਵੀ ਰਵਾਇਆ ਤਾਂ ਹੈਗਾ ਪਰ ਪੰਜਾਬ ਦੀ ਜਿਹੜੀ ਨੌਜਵਾਨੀ 80% ਲੋਕ ਚੱਕੇ ਦੇ ਨਾਲ ਇਸੇ ਵਿਕਰਮ ਸਿੰਘ ਮਜੀਠੀਆ ਨੇ ਮਾਰੇ ਨੇ ਕਿ ਉਹਨਾਂ ਦੀਆਂ ਮਾਮਾ ਉਹਨਾਂ ਦੀਆਂ ਭੈਣਾਂ ਨਹੀਂ ਸੀ ਜਿਹੜੀਆਂ ਅੱਜ ਤੱਕ ਰੋ ਰਹੀਆਂ ਨੇ ਇਹ ਤਾਂ ਸਿਰ ਪੁਲਿਸ ਦੇ ਧੱਕੇ ਸੀ ਪਰ ਜਿਹੜਾ ਧੱਕਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਔਰ ਉਹ ਸਰਕਾਰ ਪਰ ਖਵਾਹਿਗੁਰੂ ਨੇ ਮਾਰਿਆ ਉਹ ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ ਪਰ ਹੁਣ ਅੱਜ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਦੀ ਹਵਾ ਬੜੀ ਨਿਕਲੀ ਐ ਕਹਦੇ ਸੁਖਵੀਰ ਸਿੰਘ ਬਾਦਲ ਉਸ ਬੰਦੇ ਦੇ ਨਾਲ ਲੜੇ ਹੋਏ ਨੇ ਕਾਂਗਰਸ ਦੇ ਵੀ ਕਈ ਲੀਡਰ ਨੇ ਜਿਹੜੇ ਮੁੱਖ ਮੰਤਰੀ ਦੀ ਇੱਕ ਐਸੀ ਵੀਡੀਓ ਵਾਇਰਲ ਕਰ ਦਿੱਤੀ ਕਿ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸ਼ਬੀ ਖਰਾਬ ਕਰਦੀ ਏ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਣ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੁੱਧ ਹੋ ਜਾਣ ਪਰ ਨਹੀਂ ਕਿਉਂਕਿ ਇੱਥੇ ਦਾ ਪੰਜਾਬ ਦੇ ਲੋਕ ਪਹਿਲੇ ਇਹਨਾਂ ਨੂੰ ਸਮਝੀ ਖੜੇ ਸੀ ਜਿਹੜੇ ਚੰਨੀ ਅਰਗੇ ਜਾਂ ਖੈਰੇ ਅਰਗੇ ਬਾਜਵੇ ਅਰਗੇ ਕਾਂਗਰਸ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਪੱਖ ਦੇ ਵਿੱਚ ਬੋਲੇ ਸੀ ਬਿਕਰਮ ਸਿੰਘ ਮਜੀਠੀਏ ਦੇ ਇੱਥੇ ਸਾਬਤ ਹੁੰਦਾ ਕਿ ਇਹ ਸਾਰੇ ਰਲੇ ਮਿਲੇ ਸੀ ਇਹ ਕੋਈ ਘਾਰਾ ਕਾਂਗਰਸ ਦਾ ਤੇ ਅਕਾਲੀ ਦਲ ਦਾ ਬਾਰ-ਬਾਰ ਇਹਨਾਂ ਦੇ ਘਰਾਂ ਦੇ ਵਿੱਚ ਸਾਡਾ ਪੰਜਾਬ ਚੱਕੀ ਦੇ ਵਿੱਚ ਜਿਵੇਂ ਆਟਾ ਫਿਸਦਾ ਇਸ ਤਰ੍ਹਾਂ ਫਿਸਦਾ ਰਿਹਾ ਅੱਜ ਪੰਜਾਬ ਨੂੰ ਨਵੀਂ ਪਾਰਟੀ ਜੇਕਰ ਬਣਾਈ ਆ ਤਾਂ ਤੁਹਾਡੇ ਧਿਆਨ ਚ ਹੋਣੀ ਆ ਪਰ ਅਕਾਲੀ ਦਲ ਹੋਵੇ ਚਾਹੇ ਹੋਵੇ ਕਾਂਗਰਸ ਇਹਨਾਂ ਲੋਕਾਂ ਨੂੰ ਜੇਕਰ ਪੰਜਾਬ ਦੀ ਜਨਤਾ ਫੇਰ ਤੋਂ ਵਿਕਸਿਤ ਕਰਦੀ ਆ ਤਾਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਮਹਾਮਾਰੀ ਫੇਰ ਤੋਂ ਜਨਮ ਲਾਊਗੀ ਕਿਉਂਕਿ ਅਕਾਲੀ ਦਲ ਨੇ 25 ਸਾਲਾਂ ਤੱਕ ਪਹਿਲਾਂ ਰੋਟਾ ਕਾਂਗਰਸ ਨੇ ਵੀ ਬੜਾ ਨਮਾ ਸਮਰਾਜ ਕੀਤਾ ਪਰ ਪੰਜਾਬ ਪ੍ਰਤੀ ਅੱਜ ਤੱਕ ਇਹਨਾਂ ਦੋਵੇਂ ਪਾਰਟੀਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਨਾ ਹੀ ਕੋਈ ਚੰਗਾ ਕਦਮ ਚੱਕਣਾ ਕਿਉਂ ਕਦੇ ਬਾਦਲ ਕਿਆਂ ਨੂੰ ਡਾਈਏ ਤਾਂ ਭਾਈ ਸਿੱਕਾਉਂ ਦੇ ਪਿੱਛੇ ਦੇ ਵਿੱਚ ਛੁਰਾ ਮਾਰਿਆ ਨਾਮ ਜਪਦਿਆਂ ਸੰਗਤਾਂ ਨੇ ਗੋਲੀ ਚਲਵਾ ਕੇ ਐਸੇ ਸੁਖਵੀਰ ਸਿੰਘ ਬਾਦਲ ਦੁਆਰਾ ਮਾਫੀ ਮੰਗੀ ਜਾਂਦੀ ਹੈ ਤਾਂ ਫੇਰ ਕਾਂਗਰਸ ਦੇ ਲੀਡਰ ਬਹੁਤ ਸਾਰੇ ਪੁਰਾਣਿਆਂ ਤੋਂ ਲੈ ਲਓ ਇੰਦਰਾ ਗਾਂਧੀ ਤੋਂ ਲੈ ਲਓ ਸਾਡੇ ਸਿੱਖਾਂ ਦੇ ਨਾਲ ਉਹਨੇ ਕੀ ਕਰਵਾਇਆ ਕਾਲ ਤੱਕ ਸਭ ਤੋਂ ਅਟੈਕ ਕਰਵਾਇਆ ਉਹ ਵੀ ਕਾਢ ਯਾਦ ਪਰ ਜਿਹੜੇ ਕੈਂਟਨ ਵਰਗੇ ਗੁਟਕਾ ਚੱਕ ਕੇ ਸੌਣਾ ਖਾ ਕੇ ਪੰਜਾਬ ਦੀ ਬਲੀ ਚਾੜ ਦਿੱਤੀ ਚਿੱਤੇ ਦੇ ਨਾਲ ਉਹ ਵੀ ਅੱਜ ਲੋਕ ਉਹਨਾਂ ਦੇ ਖੁੱਦੇ ਸਟੈਂਡਿੰਗ ਹੋ ਗਈ ਜੀ ਪੀ ਦੇ ਵਿੱਚ। ਉਹ ਸਾਰਾ ਪੰਜਾਬ ਜਾਣਦਾ। ਇਹਨਾਂ ਦੋਵੇਂ ਘਰਾਂ ਨੇ ਪੰਜਾਬ ਨੂੰ ਇਸ ਕਦਰ ਲੁੱਟਿਆ, ਪੰਜਾਬ ਅੱਜ ਪੀੜਤ। ਜੇਕਰ ਪੰਜਾਬ ਦਾ ਮੁੱਖ ਮੰਤਰੀ ਭਵਨ ਸਿੰਘ ਮਾਨ ਕੁਝ ਕਰਨਾ ਚਾਹੁੰਦਾ ਤਾਂ ਇੱਥੇ ਮੈਂ ਚਾਹੁੰਗਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਕਿਉਂ? ਕਿਉਂਕਿ ਹਲੇ ਤਾਂ 5 ਸਾਲ ਤੱਕ ਪੂਰੇ ਨਹੀਂ ਹੋਇਆ, ਪਾਈ ਚੁੜਿਆ ਨਾ। ਪਰ ਉਹਨਾਂ ਲੋਕਾਂ ਨੂੰ ਬਾਰ-ਬਾਰ ਸੱਤਾ ਦੇ ਵਿੱਚ ਲਿਆ ਕੇ ਪੰਜਾਬ ਦੀ ਅੱਜ ਜਿਹੜੀ ਬੇਸ਼ਅ ਉਹ ਤੁਹਾਡੇ ਸਾਹਮਣੇ ਆ ਇਹ ਜਿਹੜੇ ਫੜੇ ਜਾ ਰਹੇ ਆ ਨਾ ਡੀ ਆਈ ਜੀ ਆਈ ਜੀ ਜੋ ਵੀ ਆ ਕੋਈ ਐਸ ਐਚਓ ਆ ਜਾਂ ਕੋਈ ਹੋਰ ਅਫਸਰ ਹੈ ਜਾਂ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਹੈ ਇਹ ਸਾਰੇ ਕੀਤੇ ਕਰਾਈ ਕਾਰਨਾਮੇ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਖੁੱਲ ਦੇ ਕੇ ਇਹਨਾਂ ਨੂੰ ਗੋਟੀ ਪਾਈ ਗਈ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਐਸ ਕਰਕੇ ਭਾਈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ ਕੰਮ ਹਲੇ ਤੱਕ ਦੋਵੇਂ ਪਾਰਟੀਆਂ ਕਰ ਰਹੀਆਂ ਨੇ ਤਾਂ ਰਹੀ ਹੋਂ ਡੇਬਰੂ ਗੱਡ ਦੀ ਗੱਲ ਪੰਜਾਬ ਦੇ ਲੋਕਾਂ ਨੇ ਜੋੜ ਲਾ ਦਿੱਤਾ ਇਹ ਬਹੁਤ ਜ਼ਿਆਦਾ ਸੋਰਸ ਨਿਕਲ ਕੇ ਆ ਰਹੇ ਪੰਜਾਬ ਦੇ ਅੰਦਰੋਂ ਕਹਿੰਦੇ ਜੀ ਬਿਗਰੂਗੜ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਭੇਜੋ ਨਹੀਂ ਤਾਂ ਬਾਰ-ਬਾਰ ਡਿਮਾਂਡ ਬਾਗੜ ਪਰਿਵਾਰ ਦੁਆਰਾ ਇਹ ਹੀ ਕੀਤੀ ਜਾ ਰਹੀ ਹੈ ਕਹਿੰਦੇ ਵਿਕਰਮ ਮਜੀਠੀਆ ਦੇ ਨਾਲ ਮਿਲਣਾ ਪਰ ਮੈਂ ਤੁਹਾਡੇ ਨੂੰ ਪੁੱਛਣਾ ਚਾਹੂੰਗਾ ਕਿ ਤੁਹਾਡੀ ਕੀ ਰਏ ਹੈ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲਿਓ ਤਿਆ ਹੀ ਦੀ ਵੀਡੀਓ ਆਪਾਂ ਦੇਖੀ ਕਿ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਕੇ ਪੰਜਾਬ ਦਾ ਬੇੜਾ ਕਰ ਦਿੱਤਾ ਪੰਜਾਬ ਦੀ ਨੌਜਵਾਨੀ ਦਾ ਕਹਾਣ ਕਰ ਦਿੱਤਾ ਉਹ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਕੇ ਆਪਣੇ ਅਧਿਕਾਰਾਂ ਦਾ ਨਾਜਾਇਜ਼ ਫਾਇਦਾ ਚੁੱਕਿਆ ਸਰਕਾਰੀ ਗੱਡੀਆਂ ਦੇ ਅੰਦਰ ਨਸ਼ਾ ਜਾਂਦਾ ਰਿਹਾ ਤੇ ਬਕਾਇਦਾ ਕਾਲ ਚਲਾਈ ਜਾਂਦੀ ਸੀ ਕਿ ਇਸ ਗੱਡੀ ਨੂੰ ਨਾ ਢੱਕਿਆ ਜਾਏ ਕਿਉਂਕਿ ਉਦੋਂ ਇਹ ਪਾਵਰ ਦੇ ਵਿੱਚ ਸੀ ਇਹਨਾਂ ਦੇ ਆਰਡਰ ਚੱਲਦੇ ਸੀ ਹੁਕਮ ਚੱਲਦਾ ਸੀ ਇਹ ਉਸੇ ਹੀ ਇਹ ਚੀਜ਼ ਦਾ ਨਜਾਇਜ਼ ਫਾਇਦਾ ਚੁੱਕਦੇ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਨਸ਼ੇ ਨੂੰ ਆਮ ਕਰ ਦਿੱਤਾ ਘਰ ਘਰ ਵਿੱਚ ਨਸ਼ਾ ਬਾੜ ਦਿੱਤਾ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਨਸ਼ੇ ਦੇ ਵਿੱਚ ਉਹਨਾਂ ਦਾ ਬੇੜਾ ਗਰਕ ਹੋ ਗਿਆ ਆਪਣੀ ਨੌਜਵਾਨੀ ਨੂੰ ਤਬਾਹ ਕਰ ਲਈ ਮਾਵਾਂ ਦੇ ਪੁੱਤ ਜਿਹੜੇ ਮਰ ਗਏ ਪੈਰਾਂ ਦੇ ਭਰਾ ਮਰ ਗਏ ਤੇ ਹੁਣ ਪੰਜਾਬ ਦੇ ਲੋਕਾਂ ਦੀ ਇਹ ਮੰਗ ਹੈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਜੇਲ੍ਹ ਚ ਨਾ ਰੱਖਿਆ ਜਾਏ ਇਨੂੰ ਜਿੰਨੀਆਂ ਵੀ ਪੰਜਾਬ ਦੇ ਜ਼ਿਲ੍ਹੇ ਹੋਣਾਂ ਅੱਜ ਨਹੀਂ ਰੱਖਣਾ ਚਾਹੀਦਾ ਬਲਕਿ ਇਹਨੂੰ ਡਿਬਲੂ ਕਰ ਜੇਲ੍ਹ ਦੇ ਅੰਦਰ ਰੱਖਿਆ ਜਾਏ। ਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਜਿਹੜਾ ਆਪਣਾ ਵਾਅਦਾ ਕੀਤਾ ਸੀ ਕਿ ਜਿਹੜਾ ਵਿਕਰਮ ਸਿੰਘ ਮਜੀਠੀਆ ਮੈਨੂੰ ਦੇਖ ਕੇ ਮੁੱਛਾਂ ਨੂੰ ਜਿਹੜਾ ਤਾਉ ਦਿੰਦਾ ਨਾ ਇਹਨੂੰ ਮੈਂ ਜ਼ਰੂਰ ਫੜਾਂਗਾ ਇੰਤੇ ਜ਼ਰੂਰ ਹੱਥ ਪਾਵਾਂਗਾ ਤੇ ਉਹਨਾਂ ਨੇ ਭਾਈ ਆਪਣਾ ਵਾਅਦਾ ਪੂਰਾ ਕੀਤਾ। ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੁਣ ਜਿਹੜਾ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਨਹੀਂ ਆਉਂਦਾਗਾ ਉਹ ਵੀ ਆਪਣਾ ਕੰਮ ਪੂਰਾ ਕਰੇ ਜਿੰਨੇ ਵੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਪਟੀਸ਼ਨਾਂ ਪਾਰ ਇਹ ਜ਼ਮਾਨਤ ਦੀਆਂ ਸਾਰੀਆਂ ਕੈਨਸਲ ਹੋ ਰਹੀਆਂ ਕਿਉਂਕਿ ਮੁੱਖ ਮੰਤਰੀ ਪੰਜਾਬ ਸਾਹਿਬ ਕਹਿ ਰਹੇ ਸੀ ਕਿ ਇਹ ਪੂਰੇ ਪੱਕੇ ਪੈਰੀ ਦੇ ਨਾਲ ਪੂਰੇ ਸਬੂਤਾਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਤੇ ਹੱਥ ਪਾਇਆ ਤੇ ਇਸੇ ਕਰਕੇ ਉਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ ਤੇ ਹੁਣ ਉਹ ਕਹਿੰਦੇ ਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਡਿਬੜੂਗਰ ਜੇਲ੍ਹ ਦੇ ਅੰਦਰ ਸ਼ਿਫਟ ਕਰ ਦਿੱਤਾ ਜਾਏਗਾ ਤਾਂ ਕਿ ਇਹ ਜਿਹੜੇ ਪੰਜਾਬ ਦੇ ਲੋਕਾਂ ਦੀ ਮੰਗ ਹੈ ਉਹ ਵੀ ਪੂਰੀ ਕੀਤੀ ਜਾਏਗੀ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵਰ ਤੇ ਇਸ ਤਰ੍ਹਾਂ ਖਿਆਲ Abraca.